ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਬਾਈ ਆਇਆ ਭੈਣ ਕੁਲਵਿੰਦਰ ਕੌਰ ਕੋਲੇ ਤੇ ਮਾਂ ਬੋਲੀ ਨੂੰ ਜਿਹਨੇ ਜਿਹਨੇ ਵੀਰ ਪਿਆਰ ਕਰਦੇ ਆ ਹਨਾ, ਆਹ ਦੇਖ ਲਓ ਊੜਾ ਆੜਾ ਈੜੀ ਸੱਸਾ ਹਾ ਬਾਈ ਹਨਾ ਬਣਿਆ ਹੋਇਆ ਗੀਤ। ਤੇ ਵੀਰ ਜਿਹੜੇ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਆ ਸਾਰੇ ਜਣੇ ਬਾਈ ਸਾਨੂੰ ਲਾਈਕ ਕਰ ਲਓ, ਪੇਜ ਫੋਲੋ ਕਰ ਲਓ Resham Gianeala। ਤੁਹਾਨੂੰ ਵਧੀਆ ਵਧੀਆ ਗੀਤ ਬਾਈ ਹਨਾ, ਧਾਰਮਿਕ ਦੂਜੇ ਵੀ ਤੇ ਕਮੇਡੀ ਵੀਡੀਓ ਬਾਈ ਸਾਰੇ ਸੁਣਾਉਂਦੇ ਰਵਾਂਗੇ ਤੇ ਸੁਣਦੇ ਆਓ। ਤੇ ਅੱਜ ਭੈਣ ਕੁਲਵਿੰਦਰ ਕੌਰ ਕੋਲੋਂ ਸੁਣਦੇ ਆ ਇੱਕ ਪੰਜਾਬੀ ਗੀਤ। ਜਿੰਨੇ ਜਿੰਨੇ ਪੰਜਾਬੀ ਨੂੰ ਪਿਆਰ ਕਰਦੇ ਆ ਬਾਈ ਸਾਰੇ ਜਣੇ ਪਹਿਲਾਂ ਸ਼ੇਅਰ ਕਰ ਦਿਓ ਤੇ ਸੁਣੋ ਬਾਈ ਗੀਤ ਭੈਣ ਕੁਲਵਿੰਦਰ ਕੌਰ ਕੋਲੋਂ। ਸੁਣਾ ਦੇ ਭੈਣੇ, ਚੱਕ ਦੇ ਫੱਟੇ।
ਊੜਾ ਉੱਠ ਕੇ ਸਵੇਰੇ ਐੜਾ ਅਰਦਾਸ ਕਰ, ਈੜੀ ਇੱਕ ਓੰਕਾਰ ਸੱਸਾ ਸਤਿਨਾਮ ਪੜ੍ਹ। ਹਾ ਹੋਰ ਕੰਮ ਪਿੱਛੋਂ ਪਹਿਲਾਂ ਰੱਬ ਨੂੰ ਧਿਆ। ਜਿਵੇਂ ਬਾਣੀ ਤੈਨੂੰ ਦੱਸੇ ਉਵੇਂ ਜ਼ਿੰਦਗੀ ਲੰਘਾ, ਜਿਵੇਂ ਬਾਣੀ ਤੈਨੂੰ ਦੱਸੇ ਉਵੇਂ ਜ਼ਿੰਦਗੀ ਲੰਘਾ। ਕੱਕਾ ਕੀਰਤ ਕਮਾ ਤੂੰ, ਖੱਖਾ ਖੁਸ਼ੀਆਂ ਨੂੰ ਪਾ ਤੂੰ। ਗੱਗਾ ਗੁਰੂਆਂ ਦੀ ਬਾਣੀ ਘੱਗਾ ਘਰ ਚ ਸੁਣਾ ਤੂੰ। ਤੱਤਾ ਤੋਲ ਤੇਰਾ ਤੇਰਾ ਚੱਚਾ, ਥੱਥਾ ਥੋੜੇ ਚ ਬਥੇਰਾ। ਦੱਦਾ ਦਾਨੀ ਬੜਾ ਰੱਬ, ਤੱਦਾ ਧੰਨ ਆਉਂਦਾ ਜੇਰਾ। ਨੰਨਾ ਨੂਰ ਸਾਰੇ ਇੱਕੋ ਭਾਵੇਂ ਰਾਮ ਜਾਂ ਖੁਦਾ। ਜਿਵੇਂ ਬਾਣੀ ਤੈਨੂੰ ਦੱਸੇ ਉਵੇਂ ਜ਼ਿੰਦਗੀ ਲੰਘਾ, ਜਿਵੇਂ ਬਾਣੀ ਤੈਨੂੰ ਦੱਸੇ ਉਵੇਂ ਜ਼ਿੰਦਗੀ ਲੰਘਾ। ਪੱਪਾ ਪੜ੍ਹ ਕੇ ਵਿਚਾਰ, ਫੱਫਾ ਫਿਕਰਾਂ ਨੂੰ ਮਾਰ। ਬੱਬਾ ਬੋਲ ਇੱਕੋ ਬੋਲੀ, ਭੱਬਾ ਭਲ ਕੇ ਨਾ ਹਾਰ। ਮੰਮਾ ਮੰਗਣਾ ਗੁਨਾਹ, ਜਈਆ ਯੋਗ ਨਾ ਉਪਾਰ। ਰਾਰਾ ਰੱਬ ਤੇਰੇ ਵਿੱਚ, ਲੱਲਾ ਲੱਭ ਸੱਚੇ ਦਾ। ਵਾਹ ਵਾਹ ਵਾਹਿਗੁਰੂ ਕਦੋਂ ਵਾਲ ਨੀਤ ਨਾ ਭੁਲਾ। ਜਿਵੇਂ ਬਾਣੀ ਤੈਨੂੰ ਦੱਸੇ ਉਵੇਂ ਜ਼ਿੰਦਗੀ ਲੰਘਾ, ਜਿਵੇਂ ਬਾਣੀ ਤੈਨੂੰ ਦੱਸੇ ਉਵੇਂ ਜ਼ਿੰਦਗੀ ਲੰਘਾ।
ਬਾਈ।